ਸੋ Galav Waraich ਸਾਡੇ ਨਾਲ ਨੇ, ਅਸੀਂ ਫੋਰਟਿਸ ਹਸਪਤਾਲ ਦੇ ਵਿੱਚ ਹੈਗੇ ਆ ਤੇ ਹਾਲ ਚਾਲ ਪੁੱਛ ਕੇ ਆਏ ਨੇ Rajvir ਦਾ। Rajvir ਠੀਕ ਨੇ ਹੁਣ Galav?
ਹਾਂਜੀ, ਹੁਣ ਰਿਕਵਰੀ ਹੋ ਰਹੀ ਹੈ, ਬੈਟਰ ਹੈ, ਪਲਸ ਨੋਰਮਲ ਹੈ, ਸਟੇਬਲ ਹੈ, ਹਾਰਟ ਵੀ ਤੇ ਬੀਪੀ ਵੀ ਕੱਲ੍ਹ ਨਾਲੋਂ ਬੈਟਰ ਹੈ ਸਿਚੁਏਸ਼ਨ।
ਓਕੇ, ਸੋ ਤੁਸੀਂ ਪਹਿਲੇ ਦਿਨ ਤੋਂ ਫੋਲੋ ਕਰ ਰਹੇ ਹੋ ਹੈ ਨਾ ਉਹਨਾਂ ਨੂੰ, ਉਹਨਾਂ ਦੀ ਕੰਡੀਸ਼ਨ ਨੂੰ, ਉਹਨਾਂ ਦੀ ਹੈਲਥ ਨੂੰ, ਤੁਸੀਂ ਪਹੁੰਚ ਰਹੇ ਹੋ ਇੱਥੇ। ਸੋ ਪਹਿਲੇ ਦਿਨ ਤੋਂ ਅੱਜ ਦੀ?
ਨਹੀਂ, ਹਾਂਜੀ, ਇੱਥੇ ਇੱਥੇ ਆ ਜੀ। ਪਹਿਲੇ ਦਿਨ ਨਾਲੋਂ ਤਾਂ ਅੱਜ ਬਹੁਤ ਫਰਕ ਹੈ। ਪਹਿਲੇ ਦਿਨ ਤਾਂ ਕੰਡੀਸ਼ਨ ਬਹੁਤ ਡਰਾਵਣੀ ਸੀਗੀ ਸਾਡੇ ਲਈ ਵੀ, ਡਾਕਟਰਸ ਲਈ ਵੀ, ਚਾਹੁਣ ਵਾਲਿਆਂ ਲਈ ਵੀ। ਪਰ ਇਹ ਡਾਕਟਰ ਦਾ ਵੀ ਕਹਿਣਾ ਸਾਰਿਆਂ ਦਾ ਕਿ ਸੰਗਤ ਦੀ ਜਿਹੜੀ ਅਰਦਾਸ ਹੈ, ਜੋ ਅਰਦਾਸ ਦੇ ਵਿੱਚ ਸ਼ਕਤੀ ਹੈ, ਦੁਆ ਦੇ ਨਾਲ ਜਿਹੜੀ ਦੁਆ ਹੋ ਰਹੀ ਹੈ, ਲਗਾਤਾਰ ਹੋ ਰਹੀ ਹੈ ਔਰ ਹਰ ਧਰਮ ਵੱਲੋਂ ਹੋ ਰਹੀ ਹੈ, ਹਰ ਵਰਗ ਵੱਲੋਂ ਹੋ ਰਹੀ ਹੈ, ਇਹ ਉਹ ਸ਼ਕਤੀ ਨੇ ਕਮਾਲ ਕੀਤਾ, ਕਰਿਸ਼ਮਾ ਕੀਤਾ ਕਿ ਜਿਹੜੀ ਇਹ ਰਿਕਵਰੀ ਹੋ ਰਹੀ ਹੈ, ਮੋੜਾ ਪੈ ਰਿਹਾ।
ਪਰਿਵਾਰਿਕ ਮੈਂਬਰਾਂ ਨੂੰ ਮਿਲ ਕੇ ਆਏ ਹੋ, ਵਾਈਫ ਉਹਨਾਂ ਦੀ ਠੀਕ ਹੈ?
ਹਾਂਜੀ, ਸਾਰੇ ਠੀਕ ਨੇ, ਮਾਤਾ ਵੀ ਠੀਕ ਨੇ, ਬਹੁਤ ਚੜ੍ਹਦੀ ਕਲਾ 'ਚ ਨੇ। ਤੇ ਉਹ ਤਾਂ ਮਤਲਬ ਸੰਗਤ ਨੂੰ ਵੇਖ ਕੇ, ਸੱਜਣਾ ਮਿੱਤਰ ਸਾਰੇ ਵੇਖ ਕੇ ਉਹ ਹੌਸਲੇ 'ਚ ਨੇ, ਹੋਰ ਨੇ ਵੈਸੇ ਹੀ ਬਹੁਤ ਸਟਰੋਂਗ ਨੇ, ਹੋਰ ਵੀ ਹੌਸਲੇ 'ਚ ਨੇ ਕਿ ਉਹਨੂੰ ਚਾਹੁਣ ਵਾਲੇ ਤੇ ਸਾਰਾ ਪੰਜਾਬ ਅਰਦਾਸਾਂ ਕਰ ਰਿਹਾ, ਉਹਦੇ 'ਚ ਕੋਈ ਹੋਰ ਸਟਰੋਂਗ ਹੋਏ ਨੇ। ਤੇ ਭੈਣ ਹੋਰੀ ਵੀ, ਬੱਚੇ ਵੀ ਸਾਰੇ ਸਟਰੋਂਗ ਨੇ, ਬਹੁਤ ਚੜ੍ਹਦੀ ਕਲਾ 'ਚ ਨੇ। ਪਰਮਾਤਮਾ ਚੜ੍ਹਦੀ ਕਲਾ ਰੱਖੇ ਉਹਨਾਂ ਦੀ।
ਆਸਾਂ ਨੇ ਹੁਣ, ਪੋਜ਼ਿਟਿਵਿਟੀ ਹੈ ਸਾਰਿਆਂ ਨੂੰ, ਜਵੰਦਾ ਜੀ ਠੀਕ ਹੋ ਕੇ ਜਲਦੀ ਜਲਦੀ ਆਪਣੇ ਘਰ ਪਰਤਣਗੇ। ਹਾਲਾਂਕਿ ਥੋੜਾ ਟਾਈਮ ਜ਼ਰੂਰ ਲੱਗ ਸਕਦਾ, ਲੇਕਿਨ ਇਹ ਹੈ ਕਿ ਹੁਣ ਹੋਪਸ ਨੇ ਕਿ ਉਹ ਠੀਕ ਹੋ ਕੇ ਜਲਦੀ ਘਰੇ ਜਾਣਗੇ।
ਬਿਲਕੁਲ ਹਾਂਜੀ, ਬਹੁਤ ਛੇਤੀ, ਕਿਉਂਕਿ ਉਹ ਮੈਂਟਲੀ ਔਰ ਫਿਜ਼ੀਕਲੀ ਫਿੱਟ ਬਹੁਤ ਹੈ ਤੇ ਕੋਈ ਨਸ਼ਾ ਪੱਤਾ ਨਹੀਂ, ਐਨ ਪਰ ਮਤਲਬ ਡਿਸਪਲਿਨ ਵਾਲਾ ਇਨਸਾਨ, ਤੇ ਉਹਦੇ ਕਰਕੇ ਉਹ ਵੈਸੇ ਉਹ ਡਾਕਟਰ ਵੀ ਤਾਂ ਹੀ ਕਰੇ ਕਿ ਉਹ ਰਿਕਵਰ ਵੀ ਤਾਂ ਹੀ ਕਰ ਰਿਹਾ ਕਿ ਉਹ ਉਹਦੇ 'ਚ ਅੰਦਰ, ਹਾਂ ਅੰਦ ਹਾਂ ਉਹਦੇ ਮੈਂਟਲੀ ਪ੍ਰਪੇਅਰ ਆ ਉਹ, ਫਿਜ਼ੀਕਲੀ ਬਹੁਤ ਆਪਣੇ ਆਪ ਨੂੰ ਸਟਰੋਂਗ ਆ ਉਹ, ਤੇ ਇਸੇ ਕਰਕੇ ਉਹਦਾ ਹਾਰਟ ਸਾਰੀਆਂ ਚੀਜ਼ਾਂ ਹੁਣ ਜਿਵੇਂ ਵੈਂਟੀਲੇਟਰ ਦਾ ਵੀ ਪ੍ਰੈਸ਼ਰ ਘਟਾਇਆ ਕੱਲ੍ਹ ਨਾਲੋਂ ਬਹੁਤ ਹੈ, ਹੁਣ ਉਹਦਾ ਖੁਦ ਹਾਰਟ ਉਹਦਾ ਕੰਮ ਕਰ ਰਿਹਾ।
ਫਿਟਨੈਸ ਨੂੰ ਆਪਾਂ ਕ੍ਰੈਡਿਟ ਦੇ ਸਕਦੇ, ਰਾਈਟ?
ਮੈਡੀਸਿਨ ਵੀ ਬਹੁਤ ਘਟਾਤੀਆਂ ਪਹਿਲਾਂ ਨਾਲੋਂ, ਵੀ ਆਪਣੇ ਆਪ ਵਰਕਾ ਕਰ ਲਿਆ। ਬੇਸਿਕਲੀ ਇਹ ਬਸ ਹੁਣ ਬ੍ਰੇਨ ਇੱਕ ਵਾਰ ਪ੍ਰੋਪਰ ਕੰਮ ਕਰਨ ਲੱਗ ਜੇ, ਫਿਰ ਉਹ ਛੇਤੀ ਰਿਕਵਰ ਕਰੂਗਾ। ਤਾਂ ਮੈਂ ਤਾਂ ਕਹਿੰਦਾ ਪਰਮਾਤਮਾ ਲੋਕਾਂ ਦੇ ਹੌਲੀ ਹੌਲੀ ਰਿਕਵਰ ਹੋ ਜਾਊਗਾ। ਚਲੋ ਬੱਚਿਆਂ ਸਾਹਮਣੇ ਬੱਚਿਆਂ ਸਾਹਮਣੇ ਤੇ ਜਾਈ, ਮੈਂ ਤਾਂ ਅਰਦਾਸ ਕਰਦਾ ਕਿ ਉਹਦੇ ਬਿਨਾਂ ਸਟੇਜਾਂ ਸੁੰਨੀਆਂ ਹੈ। ਹੁਣ ਅੱਗੇ ਸੀਜ਼ਨ ਹੈ ਵੈਡਿੰਗ ਸੀਜ਼ਨ, ਕਿ ਉਹ ਛੇਤੀ ਠੀਕ ਹੋਵੇ, ਸਟੇਜਾਂ 'ਤੇ ਉਵੇਂ ਹੀ ਉਹ ਕੁੜਤਾ ਚਾਦਰਾ ਲਾ ਕੇ ਸੋਹਣਾ ਸਾਡਾ ਭਰਾ, ਸੋਹਣਾ ਜੱਟ ਗੱਭਰੂ ਗਾਵੇ। ਉਹਦੇ ਬਿਨਾਂ ਮਾਈਕ, ਸਟੇਜ, ਉਹਦਾ ਕੁੜਤਾ ਚਾਦਰਾ ਸੁੰਨਾ, ਉਹ ਦੁਬਾਰਾ ਪਾ ਕੇ ਰੌਣਕਾਂ ਲਾਵੇ। ਸੰਗਤ ਜਿਵੇਂ ਹੁਣ ਅੱਗੇ ਵਿਆਹ ਹੋਣੇ ਆ ਨਵੇਂ ਬੱਚਿਆਂ ਦੇ, ਉਹਨਾਂ ਦੇ ਵਿਆਹਾਂ 'ਚ ਰੌਣਕਾਂ ਲਾਵੇ, ਸਾਰੀਆਂ ਖੁਸ਼ੀਆਂ ਦੁੱਗਣੀਆਂ ਤਿੱਗਣੀਆਂ ਕਰੇ।
Rajvir ਦੇ ਮਦਰ ਅੰਦਰ ਮਿਲਣ ਲਈ ਗਏ, ਅਸੀਂ ਇਹ ਵੀ ਸੁਣਿਆ ਹੈ ਕਿ ਉਹਨਾਂ ਦੇ ਅੱਖ ਦੇ ਵਿੱਚੋਂ ਅੱਥਰੂ ਵੀ ਆਇਆ Rajvir ਦੇ ਜਦੋਂ ਮਾਂ ਨੇ ਸਿਰ ਤੇ ਹੱਥ ਫੇਰਿਆ।
ਹਾਂਜੀ, ਕੱਲ੍ਹ ਦੀ ਜਿਹੜੀ ਕੰਡੀਸ਼ਨ ਹੈ, ਕੱਲ੍ਹ ਉਸ ਤੋਂ ਪਹਿਲਾਂ ਮੂਵਮੈਂਟ ਨਹੀਂ ਸੀ ਹੈਗੀ। ਜਦੋਂ ਫਿਰ ਪਲਸ ਸਟੇਬਲ ਹੋਈ ਹੈ, ਬੀਪੀ ਠੀਕ ਹੋਇਆ, ਫਿਰ ਮਾਤਾ ਜਦੋਂ ਗਏ ਆ, ਉਹਨਾਂ ਨੇ ਫਿਰ ਛਾਤੀ 'ਤੇ ਹੱਥ ਰੱਖ ਕੇ, ਹੱਥ ਫੜ ਕੇ ਪੰਜ ਛੇ ਮਿੰਟ ਜਦੋਂ ਗੱਲਾਂ ਕੀਤੀਆਂ ਨੇ, ਤਾਂ ਫਿਰ ਉਹ ਉਹਦੀ ਅੱਖ 'ਚੋਂ ਜਿਹੜਾ ਇੱਕ ਹੰਝੂ ਨਿਕਲਿਆ, ਤਾਂ ਉਹ ਗੁੱਡ ਸਾਈਨ ਸੀ। ਡਾਕਟਰਾਂ ਨੇ ਵੀ ਕਿਹਾ ਕਿ ਜਿਹੜਾ ਇਹ ਹੰਝੂ ਆਇਆ, ਇਹ ਬਹੁਤ ਗੁੱਡ ਸਾਈਨ ਹੈ ਕਿ ਇਹਦਾ ਮਤਲਬ ਜਿਹੜੀ ਪਕੜ ਹੈਗੀ ਹੈ, ਤਾਂ ਉਹ ਹੌਲੀ ਹੌਲੀ ਜਦੋਂ ਇੱਕ ਵਾਰ ਪ੍ਰੋਪਰ ਹੋ ਜੇ ਤਾਂ ਫਿਰ ਤਾਂ ਉਹਨੇ ਬਹੁਤ ਛੇਤੀ ਰਿਕਵਰ ਕਰ ਜਾਣਾ ਬਸ।
ਸੋ ਅ, ਜਿੱਦਾਂ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਰਾਜਵੀਰ ਦੀ ਹੈਲਥ ਨੂੰ ਲੈ ਕੇ ਡੇਲੀ ਅਪਡੇਟਸ ਦਿੰਦੇ ਹਾਂ ਕਿ ਹੁਣ ਹ- ਅ, ਰਾਜਵੀਰ ਜਿਹੜੇ ਆ ਬਹੁਤ ਬੈਟਰ ਹੈ ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਦੁਆਵਾਂ ਦੇ ਨਾਲ, ਅਰਦਾਸਾਂ ਦੇ ਨਾਲ ਰਾਜਵੀਰ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਘਰੇ ਪਰਤਣ। ਧੰਨਵਾਦ।